ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਖੜ੍ਹੇ ਹਾਂ ਸ਼ੇਰਗੜ੍ਹ ਪਿੰਡ ਦੇ ਵਿੱਚ ਤੇ ਤੁਸੀਂ ਆਹ ਸੜਕ ਦੇਖ ਰਹੇ ਹੋ ਜਿਹੜੀ ਲਾਡਪੁਰ ਤੋਂ ਬੁੱਗੇ ਤੱਕ ਜਾਂਦੀ ਹੈ, ਚੋਬਦਾਰਾਂ ਤੱਕ। ਇਹ ਸਾਰੀ ਲਿੰਕ ਸੜਕ ਹੈ ਜਿਹੜੀ ਬਿਲਕੁਲ ਟੁੱਟੀ ਹੋਈ ਹੈ ਤੇ ਇਹ ਸੜਕ ਦੇ ਤੁਸੀਂ ਹਾਲਾਤ ਆਪਣੇ ਅੱਖੀਂ ਦੇਖ ਸਕਦੇ ਹੋ, ਬਿਲਕੁਲ ਲੰਘਣ ਯੋਗ ਹੈ ਨਹੀਂ। ਤੇ ਰਹੀ ਗੱਲ ਦੂਜੀ, ਜਿਹੜੀ ਬੱਸ ਆ ਸਾਡੇ ਇਸ ਲਿੰਕ ਸੜਕ ਤੇ ਜਿਹੜੀ ਪਿੰਡਾਂ ਨੂੰ ਬੱਸ ਆਉਂਦੀ ਸੀ, ਉਹ ਬੱਸਾਂ ਸਾਡੇ ਇਸ ਰੂਟ ਤੋਂ ਲੰਘ ਨਹੀਂ ਰਹੀਆਂ, ਉਹ ਸੂਏ ਤੋਂ ਜਾ ਰਹੀਆਂ ਨੇ। ਪਿੰਡਾਂ ਦੇ ਵਿੱਚੋਂ ਜਿੰਨੇ ਬੱਚੀਆਂ ਨੇ, ਗੁੱਡੀਆਂ ਨੇ ਜਾਂ ਜਵਾਕ ਨੇ, ਕੋਈ ਕੰਮਕਾਰ ਵਾਲੇ ਬੱਚੇ ਨੇ, ਉਹ ਸਾਰੇ ਮਤਲਬ ਸਾਨੂੰ ਇੱਥੋਂ ਕਿਲੋ 1.5 ਕਿਲੋਮੀਟਰ ਸੂਆ ਪੈਂਦਾ, ਉਹ ਸੂਏ ਤੋਂ ਸੜਕ ਬੱਸ ਲੰਘਦੀ ਆ। ਤੇ ਜਿਹੜੇ ਬੱਚੇ ਨੇ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਨੂੰ ਇੱਥੋਂ 1.5 ਕਿਲੋਮੀਟਰ ਇਕੱਲਿਆਂ ਨੂੰ ਭੇਜਣ ਦਾ ਸਮਾਂ ਹੈ ਨਹੀਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਸਾਡੇ ਹਾਲਾਤ ਬਣੇ ਹੋਏ ਨੇ, ਕਿਰਪਾ ਕਰਕੇ ਸੜਕ ਛੇਤੀ ਤੋਂ ਛੇਤੀ ਬਣਵਾਈ ਜਾਵੇ ਜਾਂ ਫਿਰ ਬੱਸਾਂ ਵਾਲਿਆਂ ਨੂੰ ਇਹ ਗੱਲ ਕਹੀ ਜਾਵੇ ਬੱਸ
ਕੀਤਾ ਵੀ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਮੁਰੰਮਤ ਜਾਂ ਇਹਨਾਂ ਦੀ ਇਹ ਨਵੀਆਂ ਬਣਾਈਆਂ ਜਾਣ। ਇਹ ਸਾਡੀ ਪੁਰਜ਼ੋਰ ਅਪੀਲ ਆ, ਇਸੇ ਵਿਸ਼ੇ ਤੇ ਇਕੱਠ ਹੈ।
ਵਿੱਚ ਮੈਂ ਬੋਲਦਾ, ਕਲੋਜ਼ ਕਰ ਦੂੰ ਮੇਰੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਤੀਰਥ ਸਿੰਘ ਪਿੰਡ ਕਪੂਰਗੜ੍ਹ ਤੇ ਅਸੀਂ ਅੱਜ ਖੜ੍ਹੇ ਹਾਂ ਪਿੰਡ ਭਰਪੂਰਗੜ੍ਹ ਦੇ ਵਿੱਚ। ਤੇ ਇਹ ਸੜਕ ਜਿਹੜੀ ਕੰਜਾਰੀ ਤੋਂ ਲੈ ਕੇ ਬੁੱਗੇ ਤੱਕ, ਚੋਬਦਾਰਾਂ ਤੱਕ ਜਾਂਦੀ ਆ, ਇਹ ਸੜਕ ਸਾਰੀ ਬਿਲਕੁਲ ਆ ਜਿਹੜੀ ਟੁੱਟੀ ਹੋਈ ਆ। ਤੇ ਇਹ ਸੜਕ ਤੇ ਜੇ ਕੋਈ ਬੰਦਾ ਸਿੰਪਲ ਤੁਰਨਾ ਚਾਹਵੇ ਉਹ ਵੀ ਤੁਰ ਨਹੀਂ ਸਕਦਾ। ਜਿਹੜੇ ਇੱਥੋਂ ਸਾਧਨ ਲੰਘਣੇ ਨੇ, ਆਵਾਜਾਈ ਦੇ ਸਾਧਨ, ਟਰੱਕ, ਮੋਟਰਸਾਈਕਲ, ਗੱਡੀਆਂ, ਜੋ ਵੀ ਵਹੀਕਲ ਲੰਘਦੇ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਤੇ ਜ਼ਿਆਦਾ ਬੁਰਾ ਹਾਲ ਸਾਡੇ ਉਸ ਤਬਕੇ ਦਾ ਜਿਹੜੇ ਲੋਕ ਬੱਸਾਂ ਦੇ ਵਿੱਚ ਜਾਂਦੇ ਨੇ। ਇਸ ਰੂਟ 'ਤੇ ਜਿੰਨੀਆਂ ਬੱਸਾਂ ਲੰਘਦੀਆਂ ਨੇ ਬੁੱਗੇ ਤੋਂ ਲੈ ਕੇ ਖੰਨੇ ਨੂੰ ਜਾਣ ਵਾਲੀਆਂ, ਉਹ ਸਿੱਧੀਆਂ ਬੁੱਗੇ ਤੋਂ ਸਿੱਧੀਆਂ ਲਾਡਪੁਰ ਜਾ ਕੇ ਨਿਕਲਦੀਆਂ ਨੇ। ਪਹਿਲਾਂ ਪਿੰਡਾਂ ਦੇ ਵਿੱਚ ਆਉਂਦੀਆਂ ਸੀ, ਇਹ ਸੜਕ ਟੁੱਟਣ ਦੇ ਕਾਰਨ ਉਹ ਬੱਸਾਂ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਨਹੀਂ ਆਉਂਦੀਆਂ। ਇੱਥੋਂ ਜਿਹੜੇ ਜਵਾਕ ਪੜ੍ਹਨ ਵਾਲੇ ਨੇ, ਸਾਡੇ ਕੋਈ ਬੱਚੇ ਨੇ, ਲੜਕੀਆਂ ਨੇ, ਲੜਕੇ ਨੇ, ਉਹਨਾਂ ਨੂੰ ਜਾ ਕੇ ਇੱਥੋਂ ਕਿਲੋ 1.5 ਕਿਲੋਮੀਟਰ ਜਾ ਕੇ ਸਟੇਸ਼ਨ ਪੁਲ ਸੂਏ ਦੇ ਉੱਪਰ ਖੜ੍ਹਨਾ ਪੈਂਦਾ, ਉੱਥੋਂ ਜਾ ਕੇ ਉਹਨਾਂ ਨੂੰ ਬੱਸ ਚੜ੍ਹਨਾ ਪੈਂਦਾ। ਅਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਡੇ ਹਾਲਾਤ ਨੂੰ ਦੇਖਦੇ ਹੋਏ, ਇੰਨੇ ਮਾੜੇ ਹਾਲਾਤ ਨੇ ਸੜਕ ਦੇ, ਬੇਨਤੀ ਹੈ ਸਰਕਾਰ ਨੂੰ ਵੀ ਇਸ ਸੜਕ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਜਿਹੜੀਆਂ ਦੁਰਘਟਨਾ ਘਟ ਰਹੀਆਂ ਨੇ ਉਹ ਵੀ ਨਾ ਘਟਣ ਤੇ ਜਿਹੜੇ ਸਾਡੇ ਬੱਚੇ ਨੇ, ਬੱਚੀਆਂ ਨੇ ਸਕੂਲ ਦੇ ਵਿੱਚ ਜਾਂ ਕੋਈ ਪੜ੍ਹਨ ਜਾਂਦੇ ਨੇ ਕਾਲਜ ਦੇ ਵਿੱਚ ਜਾਂ ਕੋਈ ਕੰਮਕਾਰ ਜਾਂਦੇ ਨੇ ਬੱਸ ਦੇ ਵਿੱਚ ਬੈਠ ਕੇ, ਉਹ ਦਿੱਕਤ ਸਾਡੀ ਹੈ ਜਿਹੜੀ ਕੰਪਲੀਟ ਹੋ ਸਕੇ। ਤੇ ਅੱਜ ਦੇ ਹਾਲਾਤ ਦੇ ਵਿੱਚ ਜਿਵੇਂ ਇੱਥੋਂ 1.5 ਕਿਲੋਮੀਟਰ ਸਟੇਸ਼ਨ ਪੈਂਦਾ, ਸੂਆ ਪੈਂਦਾ, ਉੱਥੋਂ ਅੱਜ ਕੱਲ੍ਹ ਦੇ ਹਾਲਾਤ ਇੱਦਾਂ ਦੇ ਹੈ ਨਹੀਂ ਵੀ ਅਸੀਂ ਬੱਚਿਆਂ ਨੂੰ ਆਪਣੇ ਘਰ ਦੇ ਵਿੱਚੋਂ ਏਡੀ ਦੂਰ ਇਕੱਲੀਆਂ ਨੂੰ ਭੇਜ ਸਕੀਏ। ਪਹਿਲਾਂ ਬੱਸਾਂ ਸਾਡੇ ਘਰ ਦੇ ਕੋਲ ਆਉਂਦੀਆਂ ਸੀ, ਹੁਣ ਸਾਨੂੰ 1.5 ਕਿਲੋਮੀਟਰ ਦੂਰ ਜਾਣਾ ਪੈਂਦਾ। ਜਾਂ ਤਾਂ ਸਰਕਾਰ ਨੂੰ ਇਹ ਬੇਨਤੀ ਵੀ ਬੱਸਾਂ ਪ੍ਰੋਪਰ ਪਿੰਡਾਂ ਦੇ ਵਿੱਚੋਂ ਚੱਲ ਪੈਣ, ਸਾਡੇ ਬੱਚਿਆਂ ਨੂੰ, ਸਾਡੇ ਪਿੰਡ ਵਾਸੀਆਂ ਨੂੰ ਕੋਈ ਇੱਦਾਂ ਦੀ ਦਿੱਕਤ ਨਾ ਆਵੇ ਬੱਸ ਚੜ੍ਹਨ 'ਚ। ਜਾਂ ਫਿਰ ਉਹਨਾਂ ਨੂੰ ਇਹ ਵੀ ਬੇਨਤੀ ਹੈ ਵੀ ਜਿਹੜੀ ਸੜਕ ਆ, ਮੇਨ ਸਮੱਸਿਆ ਜਿਹੜੀ ਸੜਕ ਆ, ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਛੇਤੀ ਤੋਂ ਛੇਤੀ ਇਹ ਬਣਾਈ ਜਾਵੇ, ਸਾਨੂੰ ਜਿਹੜੀ ਇਹ ਸਮੱਸਿਆ ਨਾ ਫੇਸ ਕਰਨੀ ਪਵੇ।
ਠੀਕ।
ਸ਼ੁਰੂ ਕਰ ਦਿਓ।
ਪਿੱਛੋਂ ਕਰੀ ਵਿੱਕੀ
ਹਾਂ, ਇੱਧਰ ਹੋ ਜਾ ਇੱਧਰ। ਚਲੋ।
ਚਲੋ ਜੀ, ਅਸੀਂ ਤੁਹਾਡੇ ਨਾਲ ਕਰਕੇ ਦੇਖਦੇ ਹਾਂ, ਟਰਾਈ ਦੇਖਦੇ ਹਾਂ ਸਰਕਾਰ ਨਾਲ।
ਓਕੇ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੋਰ ਚਾਹ ਪਾਣੀ ਸੇਵਾ ਜੀ?
ਬਸ ਇਹਨਾਂ ਕੰਮ ਜੀ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲ ਆ ਚੱਲੀਏ, ਬੱਚੇ ਨੂੰ ਬੁਲਾਓ।
ਆਇਆ ਉਹਦਾ ਸਾਹਮਣੇ ਉੱਧਰ ਹੀ ਆ ਗਏ।
ਉਹ ਖੜਾ ਮੈਨੂੰ ਮੋਟਰਸਾਈਕਲ ਨਹੀਂ
ਜੋ ਨਾ ਉਸ ਬੀਚ ਗੱਦੀ ਸੀ ਨਾ 15 20 ਸਾਲ ਵਾਲਾ, ਉਹ ਅਲੱਗ ਆ, 45 ਵਾਲਾ ਸੀ ਬੀਜ ਉਹ ਅਲੱਗ ਆ।
ਗਲਤ ਆ। ਇਹ ਗਲਤ ਆ,
ਆਹੋ ਆਹੋ, ਅਗਲੇ ਕੋਈ ਕੰਮ ਲੈਣਾ ਆਪਾਂ ਯਾਰ।
ਆਹੋ।
ਉਹ ਮੈਂ ਕੱਟ ਦਿੰਦੀ ਜਦੇ ਉੱਥੋਂ ਕਰਕੇ ਨਾ ਉਹ ਅਲੱਗ ਕਰ ਦੇਣੀ।
ਆਹੋ, ਕੋਈ ਗੱਲ ਨਹੀਂ, ਪੜੀ ਪਈ ਆਪਾਂ ਕਿੱਥੇ ਕਰਨੀ ਨਹੀਂ ਅੱਗੇ।
ਨਾ ਨਾ, ਉੱਥੇ ਨੇ।